ਆਪ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਕੋਲ ਚੋਣ ਲੜਨ ਲਈ ਪੈਸੇ ਨਹੀਂ ਹਨ। ਕੱਲ੍ਹ ਗੋਆ ਵਿੱਚ ਕੇਜਰੀਵਾਲ ਨੇ ਕਿਹਾ ਕਿ ਇਹ ਵੇਖਣ ਵਿੱਚ ਅਸਧਾਰਨ ਲੱਗਦਾ ਹੈ, ਪਰ ਇਹ ਸੱਚ ਹੈ ਕਿ ਦਿੱਲੀ ਵਿੱਚ ਡੇਢ ਸਾਲ ਤੱਕ ਸਰਕਾਰ ਚਲਾਉਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦੇ ਕੋਲ ਚੋਣਾਂ ਲੜਨ ਲਈ ਪੈਸੇ ਨਹੀਂ ਹਨ। ਮੈਂ ਤੁਹਾਨੂੰ ਆਪਣਾ ਬੈਂਕ ਖਾਤਾ ਵੀ ਵਿਖਾ ਸਕਦਾ ਹਾਂ। ਦਿੱਲੀ ਦੇ ਜਗੀਸ਼ਾ ਮਰਡਰ ਕੇਸ ਵਿੱਚ ਦੋ ਦੋਸ਼ੀਆਂ ਨੂੰ ਕੋਰਟ ਨੇ ਮੌਤ ਦੀ ਸਜ਼ਾ ਸੁਣਾਈ ਹੈ। ਦੋ ਦੋਸ਼ੀਆਂ ਰਵੀ ਕਪੂਰ ਅਤੇ ਅਮਿਤ ਸ਼ੁਕਲਾ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ, ਜਦਕਿ ਇੱਕ ਹੋਰ ਦੋਸ਼ੀ ਬਲਜੀਤ ਮਲਿਕ ਨੂੰ ਉਮਰ ਕੈਦ ਹੋਈ ਹੈ। ਕੋਰਟ ਨੇ ਕਿਹਾ ਕਿ ਜਿਸ ਤਰ੍ਹਾਂ ਕਤਲ ਕੀਤਾ ਗਿਆ, ਉਹ ਰੇਅਰੈਸਟ ਆਫ ਰੇਅਰ ਦੇ ਦਰਜੇ ਵਿੱਚ ਆਉਂਦਾ ਹੈ। ਦਰਅਸਲ ਅਠਾਰਾਂ ਮਾਰਚ ਦੋ ਹਜ਼ਾਰ ਨੌਂ ਨੂੰ ਜਗੀਸ਼ਾ ਘੋਸ਼ ਦੀ ਹੱਤਿਆ ਕੀਤੀ ਗਈ ਸੀ। ਨੋਇਡਾ ਸਥਿਤ ਇੱਕ ਨਿੱਜੀ ਕੰਪਨੀ 'ਚ ਮੈਨੇਜਰ ਲੱਗੀ ਜਗੀਸ਼ਾ ਸਵੇਰੇ ਕਰੀਬ ਚਾਰ ਵਜੇ ਘਰ ਆ ਰਹੀ ਸੀ, ਜਦੋਂ ਉਸ ਦੇ ਘਰ ਦੇ ਕੋਲ ਹੀ ਆਫਿਸ ਦੀ ਕੈਬ ਨੇ ਛੱਡਿਆ ਸੀ, ਜਦਕਿ ਇੱਕ ਦਿਨ ਬਾਅਦ ਉਸ ਦੀ ਲਾਸ਼ ਫਰੀਦਾਬਾਦ ਤੋਂ ਮਿਲੀ ਸੀ। ਦਰਅਸਲ ਜਗੀਸ਼ਾ ਦਾ ਅਪਹਰਨ ਕੀਤਾ ਗਿਆ ਸੀ। ਦੋਸ਼ੀਆਂ ਨੇ ਏਟੀਐਮ ਪਿੰਨ ਪੁੱਛ ਕੇ ਜਗੀਸ਼ਾ ਤੋਂ ਪੈਸੇ ਵੀ ਕਢਾ ਲਏ ਸਨ ਅਤੇ ਗਲਾ ਘੁੱਟ ਕੇ ਉਸ ਦਾ ਕਤਲ ਵੀ ਕਰ ਦਿੱਤਾ ਗਿਆ ਸੀ। ਪੁਲਿਸ ਵਾਲਿਆਂ ਦੀ ਗੋਦ ਨੂੰ ਪਾਲਕੀ ਬਣਾ ਕੇ ਪਾਣੀ ਪਾਰ ਕਰਨ ਦੀਆਂ ਤਸਵੀਰਾਂ ਵਾਇਰਲ ਹੋਣ ਦੇ ਬਾਅਦ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਏ ਨੇ। ਦਰਅਸਲ ਕੱਲ੍ਹ ਪੰਨਾ 'ਚ ਹੜ੍ਹ ਪ੍ਰਭਾਵਿਤ ਇਲਾਕੇ ਦਾ ਜਾਇਜ਼ਾ ਲੈਣ ਗਏ ਮੁੱਖ ਮੰਤਰੀ ਜੁੱਤੇ ਗਿੱਲੇ ਹੋਣ ਤੋਂ ਬਚਾਉਣ ਲਈ ਪੁਲਿਸ ਵਾਲਿਆਂ ਦੀ ਗੋਦੀ ਚੜ੍ਹੇ ਨਜ਼ਰ ਆਏ ਸਨ। ਇੱਕ ਹੋਰ ਤਸਵੀਰ 'ਚ ਸਰਕਾਰ ਸ਼ਹਿਨਸ਼ਾਹ ਬਣੇ ਹੋਏ ਸਨ। ਇਸ ਤਸਵੀਰ 'ਚ ਮੁੱਖ ਮੰਤਰੀ ਚੌਹਾਨ ਜੁੱਤੇ ਲਾਹ ਚੁੱਕੇ ਸਨ, ਪਜਾਮੇ ਨੂੰ ਗੋਡਿਆਂ ਤੱਕ ਮੋੜਿਆ ਹੋਇਆ ਹੈ, ਜਦਕਿ ਇੱਕ ਸਹਿਯੋਗੀ ਨੇ ਉਹਨਾਂ ਦੇ ਜੁੱਤਿਆਂ ਨੂੰ ਹੱਥ ਵਿੱਚ ਚੁੱਕਿਆ ਹੋਇਆ ਸੀ। ਦੋਵੇਂ ਤਸਵੀਰਾਂ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਤਾਂ ਵਿਰੋਧੀਆਂ ਨੂੰ ਬੋਲਣ ਦਾ ਮੌਕਾ ਮਿਲ ਗਿਆ ਅਤੇ ਬੀਜੇਪੀ ਬਚਾਅ 'ਚ ਕਾਂਗਰਸ ਨੂੰ ਕੋਸਣ ਲੱਗੀ। ਜੰਮੂ ਕਸ਼ਮੀਰ ਦੇ ਬਾਰਾਮੂਲਾ 'ਚ ਸੁਰੱਖਿਆ ਕਰਮੀਆਂ ਨੂੰ ਵੱਡੀ ਸਫਲਤਾ ਮਿਲੀ ਹੈ। ਸੈਨਾ ਤੇ ਪੁਲਿਸ ਨੇ ਮਿਲ ਕੇ ਇੱਕ ਆਪਰੇਸ਼ਨ ਚਲਾਇਆ, ਜਿਸ ਦੇ ਤਹਿਤ ਅੱਤਵਾਦੀਆਂ ਦਾ ਇੱਕ ਅੱਡਾ ਮਿਲਿਆ, ਜਿੱਥੋਂ ਭਾਰੀ ਮਾਤਰਾ 'ਚ ਹਥਿਆਰ ਅਤੇ ਗੋਲਾ ਬਾਰੂਦ ਬਰਾਮਦ ਹੋਇਆ ਹੈ। ਬਾਰਾਮੂਲਾ ਦੇ ਜੰਗਲ ਵਿੱਚ ਇਹ ਅੱਡਾ ਮਿਲਿਆ ਹੈ। ਜੁਆਇੰਟ ਆਪਰੇਸ਼ਨ ਵਿੱਚ ਇੱਕ ਮੋਰਟਾਰ, ਪੱਚੀ ਮੋਰਟਾਰ ਬੰਬ, ਦਸ ਗ੍ਰਨੇਡ, ਦੋ ਏ ਕੇ ਸੰਤਾਲੀ ਮੈਗਜ਼ੀਨ ਅਤੇ ਇੱਕ ਵਾਇਰਲੈਸ ਸੈੱਟ ਮਿਲਿਆ। ਪਿਛਲੇ ਦਿਨ ਹੀ ਖੁਫੀਆ ਏਜੰਸੀਆਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਕੁਝ ਅੱਤਵਾਦੀ ਭਾਰਤ ਅੰਦਰ ਵੜਨ ਦੀ ਫਿਰਾਕ 'ਚ ਹਨ, ਜਿਸ ਦੇ ਚਲਦਿਆਂ ਸੁਰੱਖਿਆ ਬਲਾਂ ਦੀ ਛਾਪੇਮਾਰੀ ਦੌਰਾਨ ਇਹ ਸਫਲਤਾ ਮਿਲੀ ਹੈ। ਜੰਮੂ ਕਸ਼ਮੀਰ ਦੇ ਮੌਜੂਦਾ ਹਾਲਾਤਾਂ ਦਾ ਅੱਜ ਵਿਪੱਖੀ ਦਲਾਂ ਦਾ ਇੱਕ ਪ੍ਰਤੀਮੰਡਲ ਪੀਐਮ ਨਰਿੰਦਰ ਮੋਦੀ ਨੂੰ ਮਿਲਿਆ, ਜਿਸ ਦੀ ਅਗਵਾਈ ਜੰਮੂ ਕਸ਼ਮੀਰ ਦੇ ਸਾਬਕਾ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਕੀਤੀ। ਮੁਲਾਕਾਤ ਦੌਰਾਨ ਪੀਐਮ ਸਾਹਮਣੇ ਕਈ ਅਹਿਮ ਮੰਗਾਂ ਰੱਖੀਆਂ ਗਈਆਂ। ਮੈਮੋਰੈਂਡਮ ਸੌਂਪ ਕੇ ਜੰਮੂ ਕਸ਼ਮੀਰ ਵਿੱਚ ਸੈਨਾ ਵੱਲੋਂ ਚਲਾਈਆਂ ਜਾਣ ਵਾਲੀਆਂ ਰਬੜ ਦੀਆਂ ਗੋਲੀਆਂ ਤੇ ਤੁਰੰਤ ਰੋਕ ਲਗਾਉਣ ਦੀ ਮੰਗ ਕੀਤੀ ਗਈ। ਭਾਰਤੀ ਅਰਥ ਵਿਵਸਥਾ ਨੂੰ ਪ੍ਰਭਾਵਿਤ ਕਰ ਰਹੇ ਕਾਲੇ ਧਨ ਨੂੰ ਰੋਕਣ ਲਈ ਸਰਕਾਰ ਐਸਆਈਟੀ ਦੀ ਸਿਫਾਰਿਸ਼ ਦੇ ਮੱਦੇਨਜ਼ਰ ਤਿੰਨ ਲੱਖ ਤੋਂ ਜ਼ਿਆਦਾ ਦੇ ਨਕਦੀ ਲੈਣ ਦੇਣ ਤੇ ਬੈਨ ਲਗਾਉਣ ਜਾ ਰਹੀ ਹੈ। ਦਰਅਸਲ ਸੁਪਰੀਮ ਕੋਰਟ ਵੱਲੋਂ ਨਿਯੁਕਤ ਐਸਆਈਟੀ ਨੇ ਇਸ ਸੰਬੰਧੀ ਸਿਫਾਰਿਸ਼ ਕੀਤੀ ਸੀ। ਨਾਲ ਹੀ ਕਾਨੂੰਨ ਦੀ ਉਲੰਘਣਾ ਕਰਨ ਤੇ ਸਜ਼ਾ ਦੀ ਵਿਵਸਥਾ ਦੀ ਅਪੀਲ ਵੀ ਕੀਤੀ ਗਈ ਸੀ। ਬੀਜੇਪੀ ਦੇ ਸੂਬਾ ਪ੍ਰਧਾਨ ਨੇ ਐਸਪੀ ਅਤੇ ਬੀਐਸਪੀ ਤੇ ਦਲਿਤਾਂ ਦਾ ਵੋਟ ਬੈਂਕ ਦੇ ਰੂਪ 'ਚ ਇਸਤੇਮਾਲ ਕਰਨ ਦਾ ਇਲਜ਼ਾਮ ਲਗਾਇਆ ਹੈ। ਕੇਸ਼ਵ ਪ੍ਰਸਾਦ ਮੌਰਿਆ ਨੇ ਦਾਅਵਾ ਕੀਤਾ ਕਿ ਬੀਜੇਪੀ ਦਲਿਤਾਂ ਵਿਰੁੱਧ ਅਤਿਆਚਾਰ ਬੰਦ ਕਰਨ ਨੂੰ ਲੈ ਕੇ ਗੰਭੀਰ ਹੈ ਅਤੇ ਉਹਨਾਂ ਦੀ ਬਿਹਤਰੀ ਲਈ ਕੰਮ ਕਰ ਰਹੀ ਹੈ।
ਰਾਸ਼ਟਰਪਤੀ ਭਵਨ ਨੂੰ ਮੱਛਰਾਂ ਦੇ ਲਈ ਨੋਟਿਸ ਭੇਜਿਆ ਗਿਆ ਹੈ। ਦਿੱਲੀ ਵਿੱਚ ਬਰਸਾਤ ਦੇ ਮੌਸਮ 'ਚ ਡੇਂਗੂ ਮਰੀਜ਼ਾਂ ਦੀ ਗਿਣਤੀ ਵਧ ਰਹੀ ਹੈ। ਰਾਸ਼ਟਰਪਤੀ ਭਵਨ ਦੇ ਵਿੱਚ ਵੀ ਕਈ ਥਾਵਾਂ ਤੇ ਮੱਛਰਾਂ ਦਾ ਲਾਰਵਾ ਮਿਲਿਆ ਹੈ। ਇਸ ਨੂੰ ਲੈ ਕੇ ਨੋਟਿਸ ਭੇਜੇ ਗਏ ਨੇ। ਭਵਨ ਪਰਿਸਰ 'ਚ ਕਈ ਥਾਵਾਂ ਤੇ ਪਾਣੀ ਭਰਨ ਨਾਲ ਮੱਛਰ ਪੈਦਾ ਹੋ ਰਹੇ ਨੇ, ਜਿਸ ਦੇ ਲਈ ਇੱਥੇ ਸਥਿਤ ਰਿਹਾਇਸ਼ੀ ਕੁਆਟਰਸ ਨੂੰ ਐਮ ਡੀ ਐਮ ਸੀ ਨੇ ਕੁੱਲ ਬਵੰਜਾ ਨੋਟਿਸ ਭੇਜੇ ਨੇ। ਯੂਪੀ ਵਿੱਚ ਅਖਿਲੇਸ਼ ਯਾਦਵ ਦੀ ਪੁਲਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ 'ਚ ਪਤਾ ਲੱਗ ਰਿਹਾ ਕਿ ਪੁਲਿਸ ਵਾਲੇ ਕਿਵੇਂ ਵਰਦੀ ਦਾ ਰੋਅਬ ਵਿਖਾ ਕੇ ਨਿਹੱਥੇ ਲੋਕਾਂ ਤੇ ਆਪਣੀ ਧੌਣ ਜਤਾਉਂਦੇ ਨੇ। ਪਹਿਲੀ ਤਸਵੀਰ ਵਿੱਚ ਬਿਜਨੌਰ 'ਚ ਨਸ਼ਾ ਉਤਾਰਨ ਲਈ ਇੱਕ ਸ਼ਖਸ ਨੂੰ ਪੁਲਿਸ ਵਾਲੇ ਨੇ ਬੇਰਹਿਮੀ ਨਾਲ ਕੁੱਟਿਆ। ਪੁਲਿਸ ਵਾਲੇ ਨੇ ਥੱਪੜ ਜੜੇ ਤੇ ਬਾਲ ਵੀ ਖਿੱਚੇ। ਦੂਜੇ ਪਾਸੇ ਬਹਿਰਾਈਚ ਵਿੱਚ ਪਾਣੀ ਦਾ ਪਾਊਚ ਵੇਚਣ ਵਾਲੇ ਤੇ ਪੁਲਿਸ ਵਾਲੇ ਨੇ ਅਤਿਆਚਾਰ ਕੀਤਾ। ਹਾਲਾਂਕਿ ਵੀਡੀਓ ਸਾਹਮਣੇ ਆਉਣ ਦੇ ਮਗਰੋਂ ਪੁਲਿਸ ਵਾਲਿਆਂ ਨੂੰ ਲਾਈਨ ਹਾਜ਼ਰ ਕੀਤਾ ਗਿਆ। ਬਿਹਾਰ ਅਤੇ ਖਾਸ ਕਰ ਪਟਨਾ ਵਿੱਚ ਹੜ੍ਹ ਨੇ ਲੋਕਾਂ ਦੀ ਪਰੇਸ਼ਾਨੀ ਵਧਾ ਦਿੱਤੀ ਹੈ। ਪਟਨਾ ਸ਼ਹਿਰ ਵਿੱਚ ਗੰਗਾ ਦਾ ਕਹਿਰ ਖਤਰਾ ਬਣਿਆ ਹੋਇਆ ਹੈ। ਉੱਥੇ ਹੀ ਮੁੱਖ ਮੰਤਰੀ ਨਿਤਿਸ਼ ਕੁਮਾਰ ਨੇ ਗੰਗਾ ਵਿੱਚ ਹੜ੍ਹ ਦੇ ਲਈ ਫਰੱਕਾ ਬਰਾਜ ਨੂੰ ਜ਼ਿੰਮੇਵਾਰ ਠਹਿਰਾਇਆ। ਨਿਤਿਸ਼ ਨੇ ਕੇਂਦਰ ਤੋਂ ਮੰਗ ਕੀਤੀ ਹੈ ਕਿ ਹੜ੍ਹ ਰੋਕਣ ਲਈ ਫਰੱਕਾ ਪ੍ਰੋਜੈਕਟ ਤੇ ਸੋਚਣ ਦੀ ਲੋੜ ਹੈ।